ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਵਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਵਧੀਆ। ਤੇ ਇਹ ਕੱਲ ਸ਼ਾਮ ਦੀ ਵੀਡੀਓ ਹੈ ਜੀ ਸੋਮਵਾਰ ਦੀ, ਤੇ ਅੱਜ ਦਿਨ ਹੈਗਾ ਮੰਗਲਵਾਰ। ਤੇ ਕੱਪੜੇ ਬਹੁਤ ਹੋ ਜਾਂਦੇ ਆ ਜੀ ਧੋਣ ਵਾਲੇ। ਤੇ ਇਹ ਮੈਂ ਕੱਲ ਧੋਏ ਸੀ 2:30, 3 ਕੁ ਵਜੇ ਕੱਪੜੇ ਧੋਤੇ ਸਾਰੇ ਮੈਂ, ਤਿੰਨ ਤਣੀਆਂ ਹੋ ਗਈਆਂ ਸੀ ਕੱਪੜਿਆਂ ਦੀਆਂ। ਤੇ ਬਹੁਤ ਜ਼ਿਆਦਾ ਕੱਪੜੇ ਹੋ ਜਾਂਦੇ ਆ। ਤੇ ਸ਼ਾਮ ਨੂੰ ਇਹ ਮੈਂ ਬਾਹਰ ਪਾਲਕ ਕੱਟਣ ਆਈ ਸੀ ਇੱਥੇ, ਤੇ ਨਾਲੇ ਕੱਪੜੇ ਲਾਹ ਕੇ ਰੱਖਣੇ ਸੀ ਅੰਦਰ ਤਣੀ ਤੋਂ ਸਾਰੇ ਕੱਪੜੇ। ਤੇ ਦੇਖੋ ਜੀ, ਹੁਣ ਤਾਂ 5 ਵਜੇ ਦਿਨ ਛਿਪਣ ਲੱਗ ਗਿਆ, ਬਹੁਤ ਧੁੰਦ ਜਿਹੀ ਹੋ ਜਾਂਦੀ ਹੈ, ਹੋਰ ਹੀ ਧੁੰਦਲਾ ਜਿਹਾ। ਕੁਛ ਤਾਂ ਧੂੰਆਂ ਧਾਂ ਚੜ੍ਹਿਆ ਪਿਆ, ਕੁਛ ਹੁਣ ਮੌਸਮ ਚੇਂਜ ਹੋ ਗਿਆ ਤੇ 5 ਕੁ ਵਜੇ ਐਂ ਲੱਗ ਜਾਂਦਾ ਗਾ ਦਿਨ ਛਿਪਣ ਜਮਾਂ ਹੀ ਬਿਲਕੁਲ ਹੀ। ਤੇ ਇੱਥੇ ਮੈਂ ਲੱਗ ਗਈ ਸੀ ਜੀ ਪਾਲਕ ਤੋੜਨੀ ਸੀਗੀ, ਆਈ ਸੀ ਮੈਂ ਪਾਲਕ ਤੋੜਨ, ਕਿਉਂਕਿ ਫਿਰ ਹਨੇਰਾ ਹੋ ਰਿਹਾ ਸੀਗਾ ਤੇ ਇਦੂੰ ਬਾਅਦ ਵੱਡੇ ਵੱਡੇ ਹੋ ਰਹੇ ਆ ਸਾਰੇ ਪਾਲਕ ਮੂਲੀਆਂ। ਫਿਰ ਕਈ ਵਾਰ ਕੁਛ ਨਾ ਕੁਛ ਵੜ ਕੇ ਬਹਿ ਜਾਂਦਾ ਗਾ ਤੇ ਫਿਰ ਜ਼ਿਆਦਾ ਹਨੇਰਾ ਹੋ ਜਾਂਦਾ, ਤੇ ਇਸ ਲਈ ਮੈਂ ਪਹਿਲਾਂ ਹੀ ਤੋੜਨ ਆ ਗਈ ਸੀਗੀ ਦਿਨ ਖੜ੍ਹੇ। ਤੇ ਇੱਥੇ ਮੈਂ ਲਿਆਂਦਾ ਸੀਗਾ ਜੀ ਬੱਠਲ, ਤੇ ਬੱਠਲ 'ਚੋਂ ਕੱਟ ਕੇ ਪਾਉਣੀ ਸੀ ਪਾਲਕ। ਪਾਲਕ ਮੈਂ ਤੋੜ ਲਈ ਸੀਗੀ ਜੀ, ਇੱਥੇ ਕੱਟ ਲਈ ਸੀਗੀ। ਤੇ ਫਿਰ ਫਤਿਹ ਪਾਪਾ ਜਦੋਂ ਸ਼ਾਮ ਨੂੰ ਆਏ ਤੇ ਹਜੇ ਕੱਟਣ ਵਾਲੀ ਪਈ ਸੀ ਪਾਲਕ, ਇੱਥੋਂ ਤਾਂ ਮੈਂ ਤੋੜ ਕੇ ਲੈ ਗਈ ਸੀ। ਫਿਰ ਉਹ ਕਹਿੰਦੇ ਵੀ ਹੁਣ ਜ਼ਿਆਦਾ ਟਾਈਮ ਹੋ ਜਾਊਗਾ, ਕਹਿੰਦੇ ਹਨੇਰਾ ਹੋ ਜਾਣਾ ਜ਼ਿਆਦਾ ਪਾਲਕ ਦੀ ਭੁਰਜੀ ਬਣਾਉਣ ਤੇ, ਤੇ ਨਾਲੇ ਪਾਲਕ ਸਵਾਰਨੀ ਪਊਗੀ। ਫਿਰ ਰਾਤ ਨੂੰ ਪਨੀਰ ਦੀ ਭੁਰਜੀ ਬਣਾ ਲਈ ਸੀ, ਪਨੀਰ ਪਿਆ ਸੀਗਾ ਤੇ ਉਹਦੀ ਵੀਡੀਓ ਮੈਂ ਐਡਿਟ ਕਰਨੀ ਭੁੱਲ ਗਈ ਪਨੀਰ ਦੀ ਭੁਰਜੀ ਦੀ। ਉਹ ਕਹਿੰਦੇ ਪਾਲਕ ਇਸ ਤਰ੍ਹਾਂ ਹੀ ਰੱਖ ਦੇ ਤੇ ਕਹਿੰਦੇ ਆਪਾਂ ਸਵੇਰੇ ਸਾਗ ਬਣਾ ਲਾਂਗੇ, ਵੀ ਕੱਲ੍ਹ ਨੂੰ ਘਰੇ ਆ ਮੈਂ, ਤੇ ਇਸ ਕਰਕੇ ਫਿਰ ਅਸੀਂ ਪਾਲਕ ਰੱਖਤੀ ਸੀਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਸਵੇਰ ਦਾ ਟਾਈਮ ਹੋ ਗਿਆ ਤੇ ਸੂਰਜ ਵੇਖੋ ਕਿੱਥੇ ਆ ਗਿਆ। ਮੈਂ ਵੀਡੀਓ ਬਣਾਉਣ ਲੱਗੀ ਸੀ ਹੁਣ, ਤੇ ਮੈਂ ਨਾ ਹੁਣ ਮੂਲੀਆਂ ਪੱਟਣ ਲੱਗੀ ਸੀਗੀ। ਤੇ ਅੱਜ ਆਪਾਂ ਮੂਲੀ ਵਾਲੇ ਪਰੌਂਠੇ ਬਣਾਵਾਂਗੇ ਜੀ। ਤੇ ਫਤਿਹ ਦੇ ਪਾਪਾ ਅੱਜ ਘਰ ਆ ਗਏ ਤੇ ਤਾਂ ਕਰਕੇ ਉਹ ਕਹਿੰਦੇ ਮੂਲੀ ਵਾਲੇ ਪਰੌਂਠੇ ਬਣਾ ਲਾ, ਕਿਉਂਕਿ ਪਰੌਂਠੇ ਪਰੌਂਠੇ ਵਗੈਰਾ ਤੇ ਤਾਂ ਟਾਈਮ ਲੱਗ ਜਾਂਦਾ ਫਿਰ। ਤੇ ਜਿੱਦੇ ਕੰਮ ਤੇ ਜਾਣਾ ਹੁੰਦਾ ਉਹਦੇ ਤਾਂ ਸਬਜ਼ੀ ਰੋਟੀ ਬਣਾ ਲੈਣੀ ਹੁੰਦੀ ਆ ਮੈਂ, ਤੇ ਨਹੀਂ ਤਾਂ ਫਿਰ ਜਿੱਦੇ ਘਰੇ ਹੁੰਦੇ ਉਹਦੇ ਬਣਾਉਣੀ ਹੁੰਦੀ ਆ ਪਰੌਂਠੇ ਵਗੈਰਾ ਤਾਂ। ਤੇ ਹੁਣ ਮੈਂ ਮੂਲੀਆਂ ਪੱਟਣ ਲੱਗੀ ਸੀ, ਮੂਲੀਆਂ ਵਧੀਆ ਹੋ ਗਈਆਂ ਸਾਰੀਆਂ ਸਾਡੇ, ਬਹੁਤ ਵਧੀਆ ਮੂਲੀਆਂ ਹੋ ਗਈਆਂ। ਤੇ ਆ ਵੇਖੋ, ਆ ਫੁੱਲ ਬੂਕੀ ਕਿੰਨੀ ਉੱਗਰੀ ਪਈ ਹੈ। ਇਹ ਤਹਾਂ ਤੋਂ ਨਾ ਵੀ ਤਹਾਂ ਗਮਲਾ ਰੱਖਿਆ ਹੋਇਆ ਉੱਪਰ ਮੈਂ ਕੰਧ ਤੇ, ਤੇ ਉਹ ਮੀਂਹਾਂ ਮੂੰਹਾਂ ਵੇਲੇ ਵੀ ਇੱਥੇ ਆਈ ਗਏ ਤੇ ਰੁੜ ਰੁੜ ਕੇ। ਤੇ ਦੇਖੋ ਕਿੰਨੀ ਵਧੀਆ ਹੋ ਰਹੀ ਹੈ ਇਹ। ਵੇਖੋ, ਤਿੱਕ ਬਰੀਕ ਬਰੀਕ ਉੱਗਰੀ ਪਈ ਹੈ ਸਾਰੀ ਇਹ, ਉਹਦੇ ਵਿੱਚ ਬਹੁਤ ਜ਼ਿਆਦਾ ਹੋ ਜੂਗੀ। ਫਿਰ ਮੈਂ ਸਾਰੀ ਪੱਟ ਪੱਟ ਗਮਲਿਆਂ 'ਚ ਲਾ ਲੈਣੀ ਆ। ਬਹੁਤ ਸੋਹਣੀ ਹੋਈ ਪਈ ਹੈ।
ਸਾਰੀ ਪੱਟ ਲੈਣੀ ਮੈਂ। ਇਹ ਹਰੀ ਹਰੀ ਖੜੀ ਹੈ ਇਹ ਨੀਚੇ ਆ ਨਾ ਇਹਦੇ ਵਿੱਚ, ਤੇ ਗਮਲੇ 'ਚ ਤਾਂ ਇੰਨੀ ਹਰੀ ਨਹੀਂ ਰਹਿੰਦੀ ਹੈਗੀ ਗੀ ਇਹ ਆਹ ਮੌਸਮ ਦੇ ਵਿੱਚ। ਤੇ ਆਹ ਵੇਖੋ, ਆ ਸੀਗੀ, ਇਹ ਸਾਰੇ ਨਾ ਵੀ ਚਲੇ ਜਾਂਦੇ ਇੱਥੇ ਇਹ ਡਿੱਗ ਡਿੱਗ ਕੇ ਇੱਧਰ। ਤੇ ਹੁਣ ਮੈਂ ਲੱਗੀ ਆ ਮੂਲੀਆਂ ਪੱਟਣ ਜੀ, ਤੇ ਅੱਜ ਆਪਾਂ ਬਣਾਵਾਂਗੇ ਮੂਲੀ ਵਾਲੇ ਪਰੌਂਠੇ tasty tasty. ਤੇ ਹੁਣ ਤਾਂ ਨਾ ਹਵਾ ਬਹੁਤ ਚੱਲਣ ਲੱਗ ਗਈ, ਸਵੇਰੇ ਹਵਾ ਚੱਲ ਪੈਂਦੀ ਹੈ ਠੰਡੀ ਠੰਡੀ। ਤੇ ਦਿਨ ਵੀ ਛੋਟੇ ਛੋਟੇ ਹੋ ਗਏ ਹੁਣ, ਬਸ ਉਹਦੀ ਟਾਈਮ ਹੋ ਜਾਂਦਾ ਗਾ। ਤੇ ਹੁਣ ਹਵਾ ਤਾਂ ਹੀ ਚੱਲਿਆ ਕਰੂਗੀ ਇਹ ਸਰਦੀਆਂ ਸਰਦੀਆਂ। ਤੇ ਬਿਮਾਰ ਬਹੁਤ ਕਰਦੀ ਹੁੰਦੀ ਹੈ ਇਹ ਹਵਾ ਜਿਹੜੀ ਚੱਲਦੀ ਹੈ, ਸਾਰਿਆਂ ਨੂੰ ਬਿਮਾਰ ਕਰ ਦਿੰਦੀ ਹੁੰਦੀ ਹੈ ਇਹ। ਹੁਣ ਮੈਂ ਮੂਲੀਆਂ ਪੱਟ ਲਾਂ। ਤੇ ਮੂਲੀਆਂ ਆਪਾਂ ਪੱਟ ਲਈਆਂ ਜੀ, ਕਾਫੀ ਮੂਲੀਆਂ ਹੋ ਗਈਆਂ ਆਪਣੇ ਕੋਲੇ। ਤੇ ਹੁਣ ਆਪਾਂ ਧਨੀਆ ਤੋੜ ਲਈਏ। ਹਰਾ ਹਰਾ ਧਨੀਆ ਤਾਜ਼ਾ ਵਧੀਆ ਲੱਗਦਾ ਗਾ। ਮੂਲੀਆਂ ਦੇ ਪਰੌਂਠਿਆਂ 'ਚ ਖੁਸ਼ਬੂ ਬਹੁਤ ਘੈਂਟ ਆਉਂਦੀ ਹੈ ਇਹਦੀ। ਤੇ ਧਨੀਆ ਤੋੜ ਲਈਏ ਹੁਣ ਆਪਾਂ। ਇੱਥੇ ਆਪਾਂ ਚਟਣੀ ਬਣਾਉਣ ਲੱਗ ਗਏ ਜੀ, ਆਹ ਮੂਲੀ ਵਾਲੇ ਪਰੌਂਠੇ ਨਾਲ ਖਾਣ ਨੂੰ ਚਟਣੀ। ਇਹਦੇ ਵਿੱਚ ਆਪਾਂ ਪਾਤਾ ਆਦਾ ਪਾਤਾ, ਹਰੀਆਂ ਮਿਰਚਾਂ ਤੇ ਥੋੜਾ ਜਿਹਾ ਪਿਆਜ਼ ਕੱਟ ਕੇ ਪਾਇਆ ਤੇ ਲਸਣ ਪਾਤੀ ਆਪਾਂ ਨੇ। ਤੇ ਇੱਧਰ ਆਪਾਂ ਧਨੀਆ ਰੱਖਿਆ ਹੋਇਆ ਜੀ ਤੇ ਟਮਾਟਰ, ਇਹ ਆਪਾਂ ਬਾਅਦ ਚ ਗ੍ਰਾਈਂਡ ਕਰਾਂਗੇ। ਪਹਿਲਾਂ ਆਪਾਂ ਇੰਨਾ ਕੁ ਸਮਾਨ ਗ੍ਰਾਈਂਡ ਕਰ ਲਈਏ ਥੋੜਾ ਜਿਹਾ। ਤੇ ਜੀਰਾ ਵੀ ਪਾਇਆ ਇਹਦੇ ਵਿੱਚ, ਤੇ ਬਹੁਤ ਵਧੀਆ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਪਹਿਲਾਂ ਆਪਾਂ ਇਹ ਸਮਾਨ ਗ੍ਰਾਈਂਡ ਕਰਾਂਗੇ, ਫਿਰ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਇਹਦੇ ਵਿੱਚ ਹੀ, ਟਮਾਟਰ ਨੂੰ ਤੇ ਇਸ ਨੂੰ। ਤੇ ਆਹ ਪਿਆਜ਼ ਮੈਂ ਹੋਰ ਵੀ ਰੱਖਿਆ ਹੋਇਆ ਇੱਥੇ ਅੱਧਾ ਕੱਟ ਕੇ, ਇਹ ਵੀ ਆਪਾਂ ਬਾਅਦ ਚ ਮੋਟਾ ਮੋਟਾ ਪਿਆਜ਼ ਉੱਪਰ ਵਧੀਆ ਲੱਗਦਾ ਚਟਨੀ 'ਚ। ਤੇ ਆਹ ਥੋੜਾ ਜਿਹਾ ਬਰੀਕ ਹੋ ਜਾਊਗਾ ਇਹਦੇ ਵਿੱਚ ਜਿਹੜਾ ਅੱਧਾ ਪਾਇਆ ਆਪਾਂ ਨੇ ਕੱਟ ਕੇ। ਤੇ ਹੁਣ ਆਪਾਂ ਚਟਨੀ ਬਣਾਉਣ ਲੱਗੇ ਆਂ ਜੀ, ਤੇ ਦਿਖਾਵਾਂਗੇ ਤੁਹਾਨੂੰ ਚਟਨੀ ਬਣਾ ਕੇ। ਤੇ ਇੱਧਰ ਮੈਂ ਮੂਲੀਆਂ ਛਿੱਲ ਲਈਆਂ ਜੀ, ਛਿੱਲ ਕੇ ਹੁਣ ਇਹਨਾਂ ਨੂੰ ਕੱਦੂਕਸ਼ ਕਰਕੇ ਤੇ 1 ਘੰਟੇ ਵਾਸਤੇ ਮੈਂ ਰੱਖ ਦੂੰਗੀ ਇਹ ਨਮਕ ਲਗਾ ਕੇ। ਤੇ ਬਾਕੀ ਦੋ ਮੂਲੀਆਂ ਇੱਧਰ ਰੱਖ ਲਈਆਂ ਮੈਂ। ਤੇ ਟਮਾਟਰ, ਧਨੀਆ ਵਗੈਰਾ ਇਹ ਮੈਂ ਆਟੇ 'ਚ ਪਾਉਂਗੀ। ਆਹ ਜਿਹੜਾ ਧਨੀਆ ਰੱਖਿਆ ਸਪੈਸ਼ਲ ਅੱਡ, ਇਹ ਜਦੋਂ ਮੂਲੀਆਂ ਵਾਲਾ ਆਟਾ ਗੁੰਨੂਗੀ ਉਹਦੇ ਵਿੱਚ ਪਾਉਂਗੀ ਇਹ ਧਨੀਆ ਮੈਂ। ਤੇ ਆਹ ਮੂਲੀਆਂ ਜਿਹੜੀਆਂ ਰੱਖੀਆਂ ਦੋ, ਇਹ ਆਪਾਂ ਸਾਗ ਬਣਾਵਾਂਗੇ ਅੱਜ ਦਿਨੇ ਸ਼ਾਮ ਤੱਕ, ਤੇ ਰਾਤ ਦੀ ਰੋਟੀ ਨਾਲ ਸਾਗ ਨਾਲ ਮੂਲੀਆਂ ਖਾਵਾਂਗੇ ਇਹ, ਤਾਂ ਕਰਕੇ ਰੱਖੀਆਂ ਹੋਈਆਂ ਇਹ। ਤੇ ਹੁਣ ਹੀ ਪੱਟ ਲਈਆਂ ਸੀ ਇਹ। ਹੁਣ ਆਪਾਂ ਨਾ ਮੂਲੀਆਂ ਪਰੌਂਠਿਆਂ ਵਾਸਤੇ ਪੱਟੀਆਂ ਸੀ ਨਾ, ਤੇ ਤਾਂ ਕਰਕੇ ਨਾਲ ਹੀ ਪੱਟ ਕੇ ਰੱਖ ਲਈਆਂ। ਫਿਰ ਆਪਾਂ ਦੁਪਹਿਰੇ ਸਾਗ ਸੁਗ ਬਣਾਵਾਂਗੇ ਤੇ ਕੱਲ ਦੇ ਵਲੌਗ 'ਚ ਦਿਖਾਉਂਗੀ ਤੁਹਾਨੂੰ ਸਾਗ।
ਲਗਾ ਕੇ ਸਾਗ ਤੋੜ ਲਿਆਉਂਦੇ।
ਇਹ ਨਾ ਇਸ ਤਰ੍ਹਾਂ ਦਾ ਪੇਸਟ ਬਣ ਗਿਆ, ਆਪਾਂ ਬਣਾ ਲਿਆ ਸੀ। ਅੱਧਾ ਮੈਂ ਉਹਦੇ ਵਿੱਚ ਰੱਖਤਾ ਜੱਗ 'ਚ ਹੀ ਤੇ ਅੱਧਾ ਮੈਂ ਆਹ ਲੈ ਲਿਆ। ਇਹ ਮੈਂ ਆਟੇ 'ਚ ਗੁੰਨੂੰਗੀ ਪੇਸਟ। ਇਹ ਸਾਰੀਆਂ ਚੀਜ਼ਾਂ ਦਾ ਮਿਕਸ ਇਹ ਮੈਂ ਆਟੇ 'ਚ ਪਾ ਲੈਣਾ ਮੂਲੀ ਦੇ ਪਰੌਂਠਿਆਂ 'ਚ ਆਟਾ ਗੁੰਨਣ ਵੇਲੇ। ਤੇ ਇਹ 'ਚ ਆਪਾਂ ਜੀ ਹੁਣ ਹੋਰ ਪਾਉਣ ਲੱਗੇ ਆ ਪਿਆਜ਼ ਪੂਜ ਉੱਪਰ ਜਿਹੜੇ ਮੋਟੇ-ਮੋਟੇ ਰੱਖਣੇ ਆਪਾਂ ਨੇ। ਨੀਚੇ ਆ ਪੇਸਟ ਜਿਹੜਾ ਰਗੜਿਆ ਗਾ ਆਪਾਂ, ਚੰਗੀ ਤਰ੍ਹਾਂ ਪੇਸਟ ਬਣਾਇਆ ਉਹ ਹੈਗਾ। ਤੇ ਇਸ ਤਰ੍ਹਾਂ ਵਧੀਆ ਚਟਣੀ ਬਣਦੀ ਹੈ, ਬਹੁਤ ਵਧੀਆ ਲੱਗਦੀ ਹੈ। ਤੇ ਆਪਾਂ ਧਨੀਆ ਲੈ ਲਿਆ। ਚਟਣੀ ਆਪਣੀ ਬਣ ਗਈ ਜੀ, ਵੇਖੋ ਕਿੰਨੀ ਵਧੀਆ ਬਣੀ ਹੈ ਇਹ। ਬਹੁਤ ਵਧੀਆ ਲੱਗਦੀ ਹੈ ਇਹ ਕਿਸੇ ਵੀ ਰੋਟੀ ਨਾਲ, ਪਰੌਂਠੇ ਨਾਲ ਖਾਣ ਨੂੰ। ਇਹ ਆਪਾਂ ਮੂਲੀ ਕੱਦੂਕਸ਼ ਕਰੀ ਸੀ ਜੀ ਜਿਹੜੀ, ਚੰਗੀ ਤਰ੍ਹਾਂ ਨਿਚੋੜ ਲਈ ਹੈ। 1 ਘੰਟੇ ਵਾਸਤੇ ਆਪਾਂ ਇਹ 'ਚ ਨਮਕ ਪਾ ਕੇ ਰੱਖਿਆ ਸੀ ਤੇ ਹੁਣ ਆਪਾਂ ਨਿਚੋੜ ਕੇ ਇਹ ਲੈ ਲਈ। ਤੇ ਇਧਰ ਆਪਾਂ ਪਾਲਕ ਤੇ ਇਹ ਲੈ ਲਏ ਜੀ, ਪਾਲਕ ਤੇ ਧਨੀਆ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਨਾ ਤੇ ਕੱਟ ਕੇ ਧੋ ਕੇ ਤੇ ਆਪਾਂ ਨਿਚੋੜ ਕੇ ਰੱਖਤਾ ਸੀ ਇਹਨੂੰ ਵੀ, ਵੀ ਪਾਣੀ ਆਟੇ 'ਚ ਪਾਣੀ ਪਾਣੀ ਜਿਹਾ ਨਾ ਹੋਵੇ ਤੇ ਆਪਾਂ ਸੁੱਕਾ ਸੁੱਕਾ ਆਟਾ ਗੁੰਨਣਾ ਵਧੀਆ ਮੂਲੀ ਵਾਲੇ ਪਰੌਂਠੇ ਵਾਸਤੇ। ਤੇ ਮੈਂ ਪਾਲਕ ਤੇ ਧਨੀਆ ਪਹਿਲਾਂ ਧੋ ਕੇ ਰੱਖ ਤੇ ਸੁਕਾ ਕੇ, ਹੁਣ ਵਧੀਆ ਇਹ ਹੋ ਗਏ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਆਹ ਵਾਲਾ ਮਟੀਰੀਅਲ ਜਿਹੜਾ ਆਪਾਂ ਨੇ ਬਣਾਇਆ ਸੀਗਾ, ਜੀਰਾ, ਅਦਰਕ ਤੇ ਹਰੀ ਮਿਰਚ ਤੇ ਆਹ ਪਿਆਜ਼ ਇਹ ਪਾਇਆ ਸੀ ਆਪਾਂ ਨੇ। ਤੇ ਇਹਦੇ ਵਿੱਚ ਪਾ ਦੇਣਾ ਆਪਾਂ ਨੇ ਜਿਹੜਾ ਆਪਾਂ ਕੱਦੂਕਸ਼ ਕਰੀਆਂ ਮੂਲੀਆਂ ਸਾਰੀਆਂ, ਇਹ ਪਾ ਲੈਣੀਆਂ ਇਹਦੇ ਵਿੱਚ ਆਪਾਂ ਨੇ। ਆਹ ਮਟੀਰੀਅਲ ਵੀ ਸਾਰਾ ਪਾ ਲੈਣਾ, ਪਾਲਕ ਵਗੈਰਾ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਜੀ ਸਾਰੇ ਨੂੰ। ਇਹ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀਗੀ, ਇਹ ਆਪਾਂ ਗਰਮ ਮਸਾਲਾ ਵੀ ਲਿਆ ਥੋੜਾ ਜਿਹਾ, ਇਹ ਵੀ ਪਾ ਲੈਣਾ ਵਿੱਚ, ਥੋੜਾ ਜਿਹਾ ਪਾ ਲੈਣਾ, ਜ਼ਿਆਦਾ ਨਹੀਂ। ਤੇ ਥੋੜੀ ਜਿਹੀ ਆਪਾਂ ਪਾਵਾਂਗੇ ਹਲਦੀ ਇਹਦੇ ਵਿੱਚ। ਇਹ ਦੋਨੇ ਚੀਜ਼ਾਂ ਮੈਂ ਦੱਸਣੀਆਂ ਭੁੱਲ ਗਈ ਸੀਗੀ। ਆਪਾਂ ਆਟਾ ਲਗਾ ਕੇ ਤਿਆਰ ਕਰ ਲਿਆ ਜੀ, ਗੁੰਨ ਕੇ ਆਟਾ, ਤੇ ਬਹੁਤ ਵਧੀਆ ਤਿਆਰ ਹੋਇਆ ਆਟਾ ਆਪਣਾ। ਤੇ ਪਾਣੀ ਨਾ ਥੋੜਾ ਜਿਹਾ ਲੋੜ ਪਈ ਸੀ ਬਸ, ਅੱਧੇ ਗਲਾਸ ਤੋਂ ਵੀ ਘੱਟ ਜਮਾਂ। ਤੇ ਇੱਧਰ ਆਪਾਂ ਰੱਖ ਲਿਆ ਜੀ ਦੇਸੀ ਘਿਓ ਗਰਮ ਤਵੇ ਤੇ। ਤੇ ਆਪਾਂ ਹੁਣ ਗਰਮ, ਤੇ ਹੁਣ ਆਪਾਂ ਜੀ ਇਹਨੂੰ ਰੋਟੀ ਨੂੰ ਵੇਲ ਲਿਆ ਚੰਗੀ ਤਰ੍ਹਾਂ, ਤੇ ਵੇਲ ਕੇ ਆਪਾਂ ਇਹ ਤੇ ਘਿਓ ਲਗਾ ਲਿਆ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਸ਼ੇਪ ਦੇ ਦਾਂਗੇ। ਤੇ ਜੇਕਰ ਤੁਸੀਂ ਗੋਲ ਰੋਟੀ ਬਣਾਓਗੇ, ਉਹ ਵੀ ਬਹੁਤ ਵਧੀਆ ਬਣ ਜਾਂਦੀ ਹੈ ਵੈਸੇ ਤਾਂ ਘਿਓ ਲਗਾ ਕੇ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਇਹ ਵਾਲਾ ਪਰੌਂਠਾ ਬਣਾਵਾਂਗੇ ਆਪਾਂ ਸ਼ੇਪ ਦੇ ਕੇ। ਤੇ ਲਓ ਜੀ, ਆਪਾਂ ਪਰੌਂਠਾ ਹੁਣ ਵੇਲ ਲਿਆ, ਬਹੁਤ ਵਧੀਆ ਵੇਲ ਕੇ ਤਿਆਰ ਹੋ ਗਿਆ ਆਪਣਾ ਪਰੌਂਠਾ। ਤੇ ਹੁਣ ਆਪਾਂ ਪਾ ਦਾਂਗੇ ਤਵੇ ਤੇ।
ਮੈਨੂੰ ਜੀ ਕੁਕਿੰਗ ਦਾ ਬਹੁਤ ਸ਼ੌਂਕ ਆ, ਤਾਂ ਕਰਕੇ ਮੈਂ ਨਵੀਂ ਤੋਂ ਨਵੀਆਂ ਚੀਜ਼ਾਂ ਬਣਾਉਂਦੀ ਰਹਿੰਦੀ ਹਾਂ। ਮੈਨੂੰ ਬਹੁਤ ਵਧੀਆ ਲੱਗਦਾ ਕੁਕਿੰਗ ਕਰਨੀ। ਤੇ ਹੁਣ ਬੱਚਿਆਂ ਦਾ ਕਰਕੇ ਥੋੜਾ ਜਿਹਾ ਟਾਈਮ ਘੱਟ ਲੱਗਦਾ ਮੇਰਾ, ਤੇ ਇਸ ਕਰਕੇ ਮੈਂ ਘੱਟ ਬਣਾਉਣੀ ਆ, ਨਹੀਂ ਤਾਂ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ ਕੁਕਿੰਗ ਦਾ। ਪਰੌਂਠੇ ਬਣ ਕੇ ਆਪਣੇ ਤਿਆਰ ਹੋ ਗਏ ਜੀ। ਤੇ ਇਹ ਆਪਾਂ ਗੋਲ ਰੋਟੀ ਵਾਲਾ ਬਣਾਇਆ ਜੀ, ਤੇ ਇਹ ਆਪਾਂ ਬਣਾ ਲਿਆ ਤਿੰਨ ਖੂੰਜਾ ਪਰੌਂਠਾ ਇਹ ਵਾਲਾ। ਤੇ ਇਹ ਜ਼ਿਆਦਾ ਨਰਮ ਬਣਿਆ ਹੋਊਗਾ ਕਿਉਂਕਿ ਇਹਦੇ ਵਿੱਚ ਦੋ ਤਿੰਨ ਵਾਰ ਘਿਓ ਲੱਗ ਜਾਂਦਾ ਨਾ ਡਬਲ ਕਰਕੇ, ਤੇ ਇਹ ਜ਼ਿਆਦਾ ਨਰਮ ਹੁੰਦਾ। ਤੇ ਇਹਨਾਂ ਤੇ ਟਾਈਮ ਘੱਟ ਲੱਗਦਾ ਬਸ, ਗੋਲ ਰੋਟੀਆਂ ਤੇ ਇੰਨਾ ਕੁ ਫਰਕ ਹੈਗਾ। ਤੇ ਹੁਣ ਆਪਾਂ ਜੀ ਇੱਥੇ ਆਪਾਂ ਘਿਓ ਗਰਮ ਕਰਕੇ ਲੈ ਲਿਆ, ਤੇ ਤੜਕਾ ਵੀ ਲਗਾ ਸਕਦੇ ਵੈਸੇ ਆਪਾਂ ਚਟਨੀ ਨੂੰ। ਤੇ ਇੱਥੇ ਆਪਾਂ ਪਾ ਲੈਣਾ ਘਿਓ, ਗਰਮ ਕਰਿਆ ਹੋਇਆ ਦੇਸੀ ਘਿਓ ਹੈਗਾ। ਤੇ ਹੁਣ ਇਹਦੇ ਵਿੱਚ ਆਪਾਂ ਕਰ ਦਾਂਗੇ ਚਟਨੀ ਐਡ। ਹੁਣ ਆਪਣੀ ਪਲੇਟ ਬਣ ਕੇ ਬਿਲਕੁਲ ਤਿਆਰ ਆ ਜੀ। ਤੇ ਇਹ ਆਪਾਂ ਆਹ ਨਾਲ ਲੈ ਲਈ ਜੀ ਚਾਹ, ਕਿਉਂਕਿ ਹੁਣ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ ਤੇ ਦਹੀਂ ਵਗੈਰਾ ਤਾਂ ਨਾ ਗਲੇ ਨੂੰ ਖਰਾਬ ਕਰਨ ਲੱਗ ਜਾਂਦੀ ਹੈਗੀ, ਤੇ ਇਸ ਕਰਕੇ ਆਪਾਂ ਚਾਹ ਲਿੱਤੀ ਹੋਈ ਹੈ ਜੀ ਨਾਲ। ਤੇ ਤੁਸੀਂ ਬਹੁਤ ਵਧੀਆ ਇਹ ਤਰੀਕੇ ਨਾਲ ਤੁਹਾਨੂੰ ਮੂਲੀ ਦੇ ਪਰੌਂਠੇ ਦੱਸੇ ਹੈਗੇ, ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਿਓ ਜੀ। ਤੇ ਖਾਓ ਪੀਓ ਤੇ ਐਸ਼ ਕਰੋ ਜੀ। ਤੇ ਚੈਨਲ ਤੇ ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਜੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਚੈਨਲ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ।